ਹੋ ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ, ਬੈਰੀਆਂ ਨੂੰ ਸਬਕ ਸਿਖਾਉਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ। ਹੱਕਾਂ ਦੇ ਲਈ ਗੋਲੀ ਮੂਹਰੇ ਖੜ੍ਹ ਜਾਂਦੇ ਆ, ਖੜ੍ਹ ਜਾਣ ਅੜ ਕੇ। ਨਿਸਾਈ ਕਰਾ ਕੇ ਫੇਰ ਪਿੱਛੇ ਮੁੜਦੇ ਜਦੋਂ ਗੁੱਸਾ ਭੜਕੇ। ਨਿਸਾਈ ਕਰਾ ਕੇ ਫੇਰ ਪਿੱਛੇ ਮੁੜਦੇ ਜਦੋਂ ਗੁੱਸਾ ਭੜਕੇ। ਹੋ ਬੈਰੀ ਨੂੰ ਨੀ ਆਉਂਦਾ ਦੂਣਾ ਕਰ ਮੋੜਦੇ, ਬੈਰੀ ਨੂੰ ਨੀ ਆਉਂਦਾ ਦੂਣਾ ਕਰ ਮੋੜਦੇ, ਪੱਕੇ ਜੋ ਹਿਸਾਬ ਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ। ਹੋ ਬੈਰੀ ਦੀ ਵੀ ਭੈਣ ਨੂੰ ਜੋ ਭੈਣ ਮੰਨਦੇ, ਸੁੱਚੇ ਮੱਤ ਪੱਤ ਦੇ। ਅਣਖ ਨਾ ਜ਼ਿੰਦਗੀ ਜਿਉਣੀ ਜਾਣਦੇ, ਅਣਖੀ ਜੇ ਰੱਤ ਦੇ। ਅਣਖ ਨਾ ਜ਼ਿੰਦਗੀ ਜਿਉਣੀ ਜਾਣਦੇ, ਅਣਖੀ ਜੇ ਰੱਤ ਦੇ। ਹੋ ਪੱਗ ਸਿਰ ਤੇ ਟਿਕਾ ਕੇ ਰੀਝ ਨਾਲ ਬੰਨ੍ਹਦੇ, ਸਿਰ ਤੇ ਟਿਕਾ ਕੇ ਰੀਝ ਨਾਲ ਬੰਨ੍ਹਦੇ ਮੁੰਡੇ ਪੰਜਾਬ ਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ। ਹੋ ਪੈਲ ਵਿੱਚ ਟਾਲਾ ਵੱਟ ਜਾਣ ਬੈਰੀ ਤੋਂ ਟਲ ਜਾਣ ਹੱਸ ਕੇ। ਦੂਜ ਵਿੱਚ ਸਾਹ ਪੀ ਜਾਣ ਵੈਰੀ ਦੇ ਕਾਲ ਬਣ ਨੱਪਦੇ। ਦੂਜ ਵਿੱਚ ਸਾਹ ਪੀ ਜਾਣ ਵੈਰੀ ਦੇ ਕਾਲ ਬਣ ਨੱਪਦੇ। ਹੋ ਸ਼ੇਰਗਿੱਲ ਕਰਨ ਸ਼ਿਕਾਰ ਵੈਰੀ ਦਾ, ਸ਼ੇਰਗਿੱਲ ਕਰਨ ਸ਼ਿਕਾਰ ਵੈਰੀ ਦਾ, ਲਾਕਾਤ ਵਾਂਗ ਵਾਗਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ।
ਸੋ ਬਾਈ, ਜੇ ਤੁਹਾਨੂੰ ਇਹ ਗੀਤ ਵਧੀਆ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਦੱਬ ਕੇ, ਤੇ ਵੱਧ ਤੋਂ ਵੱਧ ਆਪਣੇ shergill pharwahi ਚੈਨਲ ਨੂੰ ਸਬਸਕ੍ਰਾਈਬ ਕਰੋ।